ਇਕ ਤਰ੍ਹਾਂ ਇਹ ਸਾਨੂੰ ਕੱਲ ਤਕਰੀਬਨ 5:35 ਦੇ ਸ਼ਾਮ ਦਾ ਵੇਲਾ ਹੋਏਗਾ ਐਸਚੋ ਸਿਟੀ ਨੂੰ ਤਲਾਬ ਮਿਲੀ ਸੀ ਕਿ ਇੱਕ ਆਪਣਾ ਸੁਪੀਸ਼ ਕੁਮਾਰ ਸੈਣੀ ਨਾਗਲ ਰਹਿਤੀ ਜਿਹੜਾ ਕਿ ਸੀਨੀਅਰ ਪਬਲਿਕ ਸੀਨੀਅਰ ਸਕੂਲ ਸਮਾਣਾ ਜਿਹੜੀ ਅਗਰਵਾਲ ਧਰਮਸ਼ਾਲਾ ਜਿਸ ਨੂੰ ਚਲਾਉਂਦੀ ਹੈ ਉੱਥੇ ਉਹਨੂੰ ਸਾਲ ਲੈ ਕੇ ਉਹਨੇ ਸੁਸਾਇਟੀ ਕਮਿਟ ਕੀਤਾ ਜਿਹੜੀ ਬੋਡੀ ਨੂੰ ਤੁਰੰਤ ਜਿਹੜੇ ਉੱਥੇ ਆਸ-ਪਾਸੇ ਸੀ ਗਾਰਡ ਸੀ ਹੋਰ ਸਕੂਲ ਦੀ ਜਿਹੜੀ ਅਥਾਰਟੀ ਸੀ ਉਹ ਉਸ ਨੂੰ ਸਿਵਲ ਹਸਪਤਲ ਲੈ ਕੇ ਗਏ ਜਿੱਥੇ ਉਹ ਮ੍ਰਿਤਕ ਪੁਸ਼ਟੀ ਕੀਤਾ ਗਿਆ ਇਸ ਪ੍ਰਤੀ ਇੱਕ ਉਹਦੇ ਵਿੱਚ ਇੱਕ ਸੁਸਾਈਡ ਨੋਟ ਉਹਨਾਂ ਨੂੰ ਮਿਲਿਆ ਸੀ ਜਿਸ ਵਿੱਚ ਉਹਨਾਂ ਨੇ ਇੱਕ ਵਿਅਕਤੀ ਦੇ ਖਿਲਾਫ ਬੋਸ਼ ਲਾਇਏ ਨੇ ਅਲਿਗੇਸ਼ਨਸ ਲਾਇਏ ਨੇ ਕਿ ਉਹਨਾਂ ਦੇ ਪ੍ਰੈਸ਼ਰ ਰੇਟ ਆ ਗਏ ਆ ਉਹਨਾਂ ਦੇ ਕਿਸੇ ਤਰ੍ਹਾਂ ਕਰਕੇ ਕਿ ਉਹ ਇਹ ਕਦਮ ਚੁੱਕਰੇ ਇਸ ਤੇ ਪ੍ਰਤੀ ਇੰਸਪੈਕਟਰ ਜਸਪ੍ਰੀਤ ਸਿੰਘ ਨੇ ਆਪਣਾ ਦੀ ਟੀਮ ਨੇ ਜਿਹੜੇ ਵੀ ਉਹਨਾਂ ਦੇ ਵਾਰਿਸ ਨੇ ਉਹਨਾਂ ਦੇ ਬਿਆਨ ਲਿਖੇ ਨੇ ਬਿਆਨ ਕਰਮਬੰਦ ਕਰਕੇ ਕੰਪਲੇਂਟ ਲਈ ਹੈ ਤੇ ਇੱਕ ਮੁਕਦਮਾ ਨੰਬਰ 96 ਫਟਾਪੱਤੀ ਅੰਡਰ ਸੈਕਸ਼ਨ 108 ਪੀ ਐਨ ਐਸ ਜਿਹੜਾ ਕਿ 304 ਆਈ 306 ਆਈ ਪੀ ਸੀ ਹੁੰਦਾ ਸੀ ਉਸ ਦਾ ਮੁਕਦਮਾ ਦਰਜ ਕੀਤਾ ਗਿਆ ਸਿਟੀ ਖਾਨ ਸਿਟੀ ਇਸਮਾਨਾ ਰੱਖੇ ਕਿ ਪਹਿਲੇ ਬਿਨਾਂ ਕੋਈ ਮਾਮਲੇ ਵਿਵਾਰ ਚਾਹਤਾ ਸੀ ਦੋਲਤ ਦਾ ਮਾਮਲਾ ਜੋ ਮੁਢਲੀ ਤਫ਼ੀਸ਼ ਪਤਾ ਲੱਗਿਆ ਵੀ ਇਹਨਾਂ ਦਾ ਇੱਕ 138/24 ਇੱਕ ਪਰਚਾਦਰ ਹੋਇਆ ਸੀ ਪਿਛਲੇ ਸਾਲ ਜਿਸ ਵਿੱਚ ਕੋਈ ਆਪੋਸਟਿਲਾ ਨਹੀਂ ਝੜ ਪਈ ਸੀ ਸਕੂਲ ਵਿੱਚ ਤੇ ਉਸੇ ਲੜੀ ਦੇ ਤਹਿਤ ਹੀ ਇਹ ਕੱਲ ਕੋਈ ਇਹਨਾਂ ਦੀ ਬੁਨਚਾਲ ਹੋਇਆ ਹੈ ਜਾਂ ਕੋਈ ਜੋ ਐਡਵੋਕੇਟ ਨਾਲ ਲਾਇਗਈ ਹੈ ਬਣਾਇਆ ਉਹਨਾਂ 'ਤੇ ਮਾਰੇ ਹੈ ਉਹ ਤੇ ਉਸ ਤੋਂ ਬਾਅਦ ਉਹਨਾਂ ਨੇ ਤਹਿਸ਼ ਚਾਕੇ ਤੇ ਇਹਹੀ ਕਦਮ ਚੁੱਕਿਆ ਸਰਪਰਵਾਹ ਮੈਂਬਰਾਂ ਦੇ ਨਾਲ ਬੋਸ਼ ਨੇ ਕਿ ਵੀ ਇਹ ਕੁਝ ਵਿਅਕਤੀ ਨਾਮ ਤੁਹਾਨੂੰ ਹੀ ਪਤਾ ਸਭ ਨੂੰ ਪਤਾ ਪੋਸਟਾ ਜਿਹਨੇ ਸ਼ੇਅਰ ਕਰਦੀ ਸੀ ਜੀ ਜੀ ਇਹ ਵੀ ਉਹਨਾਂ ਦੇ ਨਾਮ ਲੈ ਕੇ WhatsApp ਦੇ ਗਰੁੱਪਾਂ ਦੇ ਵਿੱਚ ਪੋਸਟਾ ਸ਼ੇਅਰ ਕੀਤੇ ਜਾਂਦੀਆਂ ਸੀ ਜੀ ਜੀ ਉਹ ਦੋਸ਼ੀ ਕਰਾਰ ਹੁੰਦੇ ਨਹੀਂ ਦੇਖੋ ਜੀ ਇਹ ਤਫਤੀਸ਼ ਦਾ ਮਸਲਾ ਹੈ ਕਿਉਂਕਿ ਇਹ ਇੱਕ ਹਿਮੀਸ ਕ੍ਰਾਈਮ ਹੈ 306 IPC ਜਾਂ ਫਿਰ BNS ਦਾ 108 ਬੜਾ ਹੀ ਸੰਗੀਨ ਜੁਰਮ ਮੰਨਿਆ ਜਾਂਦਾ ਤੇ ਆਪਾਂ ਇਸ चीज ਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ ਜੋ ਪਰਿਵਾਰ ਨੂੰ ਸਹੀ ਲੱਗਦਾ ਹੋਵੇਗਾ ਪੁਲਿਸ ਨਾਲ ਨਾਲ ਪੁਲਿਸ ਐਟੈਟ ਕਰੇਗੀ ਤਾਂ 30 ਜਿਹੜੀ ਹੈ ਉਹ ਸਟ੍ਰੇਟ ਫੋਰਵਰਡ ਕਲੀਅਰ ਕੰਸਾਈਜ਼ ਐਸ ਪਰ ਡਾਇਰੈਕਸ਼ਨਸ ਆਫ ਐਸਐਸਪੀ ਬਰਨੂ ਸਾਹਿਬ ਤੋਂ ਆਈਪੀਐਸ ਲੈ ਇਥੇ ਐਸਐਸਪੀ ਪਟਿਆਲਾ ਉਹਨਾਂ ਦੇ ਹੈਗੇ ਤੇ ਅਸੀਂ 30 ਮੁਕੰਮਲ ਕਰਕੇ ਰਿਜ਼ਲਟ ਜਲਦ ਤੋਂ ਜਲਦ ਚਾਪਟੇ ਜਿਹੜੇ ਵੀ ਜਿੰਨੇ ਵੀ ਦੋਸ਼ੀ ਹੋਣਗੇ ਜਿਨ੍ਹਾਂ ਦਾ ਕੋਈ ਵੀ ਇਸ ਚ ਰੂਲ ਹੋਇਆ ਹੋਊਗਾ ਉਹਨਾਂ ਨੂੰ ਅਸੀਂ ਦੁਹਾਈ ਨਾਲ ਤਤੀਸ ਕਰਕੇ ਜੇ ਉਹ ਸਾਡੇ ਹੱਕੀ ਦੋਸ਼ੀ ਬਣਦੇ ਤਾਂ ਉਹਨਾਂ ਦੋਸ਼ੀ ਬਣਾਇਆ ਜਾਏਗਾ ਜੇ ਕਿਸੇ ਦਾ ਕਸੂਰ ਨਹੀਂ ਹੋਊਗਾ ਤਾਂ ਉਹ ਦੇਖ ਲਵਾਂਗੇ ਕੀ ਸਿਸਟਮ ਕੈਮਰੇਸ ਫੁੱਲ ਚ ਲੱਗੇ ਸੀ ਉਹਨਾਂ ਨੂੰ ਖੰਗਾ ਲਿਆ ਜੋ ਹੋਂ ਤੱਕ ਪਤਾ ਲੱਗਿਆ ਵੀ ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ ਤੇ ਇਸ ਲਈ ਜਿਹੜੇ ਕੋਈ ਸਿਸਟਮ ਕੈਮਰੇ ਲੱਗੇ ਨੇ ਕਿਹੜਾ ਚੱਲ ਨਹੀਂ ਰਿਹਾ ਜੇ ਅਸੀਂ ਡੀਵੀਆਰ ਸੇ ਵੀ ਕਬਜ਼ੇ ਚ ਲੈ ਲਿਆ ਉਹ ਨੂੰ ਚੰਗੀ ਤਰ੍ਹਾਂ ਖੰਗਾ ਲਿਆ ਦੇਵਾਂਗੇ ਉਹਨੂੰ ਵਾਚ ਕੀਤਾ ਜਾਊਗਾ ਜਿਹੜੇ ਕੋਈ ਉੱਥੇ ਕੋਈ ਸਾਨੂੰ ਕਲੂ ਮਿਲੂਗਾ ਜਾਂ ਕੋਈ ਐਵੀਡੈਂਸ ਮਿਲੂਗਾ ਉਸੇ ਫਾਈਲ ਤੇ ਜਾਊਗਾ ਸਭ ਪਰਿਵਾਰਕ ਮੈਂਬਰਾਂ ਦਾ ਕੋਸ਼ ਲਾਈਨ ਨੇ ਕੱਲ ਉਹਨਾਂ ਨੇ ਵੀ ਬਾਈਟ ਕੀਤੀ ਕਿ ਸਵੇਰੇ ਉਸਨੇ ਬ੍ਰਦਰ ਨੂੰ ਕਈ ਜਣੇ ਮਿਲਣ ਆਏ ਹਮ ਉਹਨਾਂ ਦਾ ਪਤਾ ਲੱਗਿਆ ਕੌਣ ਕੌਣ ਨਹੀਂ ਸੀ ਇਹ ਸਾਡੇ ਧਿਆਨ ਵਿੱਚ ਜੇ ਕੋਈ ਗਲਤੀ ਨਹੀਂ ਜੋ ਵੀ ਹੋ ਦੱਸਣਗੇ ਅਸੀਂ ਅਕੋਰਡੀng ਤਕਰੀਰ ਕਰਾਂਗੇ